ਟਾਈਮ ਲੱਗਾ ਮੇਰਾ ਹੁਕਮ ਹੁਕਮ ਮੇਰੇ ਮਾਲਕ। ਕੋਈ ਨਹੀਂ, ਮੈਂ ਯਾਰ ਉਹ ਮੁੰਡੇ ਦਾ ਕਹਿਣਾ ਵੀ ਕਿੰਨੀ ਗੱਲ ਹੀ ਭੈਣ ਦੀ ਹੈਗਾ ਯਾਰ।
ਤੁਸੀਂ ਐਜ਼ ਏ ਕੀ ਹੈਗੀ ਤੁਹਾਡੀ ਡਿਊਟੀ, ਕੀ ਹੈਗੀ ਹੈ?
ਮੈਂ ਜੀ ਨਗਰ ਕੌਂਸਲ ਦੇ ਐਜ ਇੰਸਪੈਕਟਰ ਜੀ।
ਸਰ।
ਫਾਇਰ ਅਫਸਰ ਜੀ।
ਕੀ ਗੱਲਬਾਤ ਹੋਈ ਅੱਜ ਵੈਰੋਵਾਲ ਰੋਡ ਤੇ ਜੀ ਆ ਜਿਹੜੀ ਅੱਗ?
ਅੱਜ ਹੀ ਵੈਰੋਵਾਲ ਤੇ ਤਕਰੀਬਨ ਡੇਢ ਕੁ ਘੰਟਾ ਕੁ ਪਹਿਲਾਂ ਸਾਨੂੰ ਇੱਕ ਮੈਸੇਜ ਆਇਆ ਕਿ ਇੱਥੇ ਅੰਦਰ ਇੱਕ ਅੱਗ ਲੱਗ ਚੁੱਕੀ ਹੈ ਜੀ। ਉਸ ਵੇਲੇ ਆਪਣੀ ਫਾਇਰ ਦੀ ਟੀਮ ਹੈਗੀ ਆ, ਤਾਂ ਆਪਾਂ ਉਸ ਵੇਲੇ ਇਹਨੂੰ ਭੇ- ਭੇਜੀ ਦੀ ਭੇ- ਭੇਜਤੀ ਗਈ ਆ, ਜਿਸ ਕਾਰਨ ਦੁਕਾਨ ਬਹੁਤ ਜ਼ਿਆਦਾ ਲੰਮੀ ਔਰ ਵੱਡੀ ਹੋਣ ਕਰਕੇ, ਕਿਉਂਕਿ ਅਹ, ਪਤਾ ਲੱਗਾ ਕਿ ਦੁਕਾਨ ਪੂਰੀ ਸੌ ਫੁੱਟ ਲੰਮੀ ਦੁਕਾਨ ਹੈ ਜੀ ਔਰ ਜੋ ਦੁਕਾਨ ਹੈ ਪੈਸਟੀਸਾਈਡ ਦੀ ਦੁਕਾਨ ਹੈਗੀ ਆ।
ਅੱਛਾ ਜੀ।
ਪੈਸਟੀਸਾਈਡ ਦੁਕਾਨ ਇੱਕ ਖਾਦ ਪਦਾਰਥ ਹੁੰਦਾ ਵਾ, ਜਿਸ ਕਰਕੇ ਮਤਲਬ ਉਹਦੀ ਸਮੈਲ ਜਾਂ ਉਹਦੀ ਫਰੈਗਨੈਂਸ ਬਹੁਤ ਮਾੜੀ ਤਰ੍ਹਾਂ ਦੀ, ਜੋ ਕਿ ਆਦਮੀ ਬਹੁਤ ਪ੍ਰਭਾਵਿਤ ਕਰਦੀ ਆ। ਔਰ ਇਸ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਸਾਨੂੰ ਬਹੁਤ ਜੱਕੋ ਤਹਿ ਤਰ੍ਹਾਂ ਇਸ ਦਾ ਸਾਹਮਣਾ ਅਸੀਂ ਕਰ ਰਹੇ ਹਾਂ ਔਰ ਸਾਡੀ ਪੂਰੀ ਫੋਰਸ, ਅਸੀਂ ਇਸ ਤੋਂ ਇਲਾਵਾ ਜੰਡਿਆਲਾ ਗੁਰੂ ਵਿੱਚ ਤਰਨਤਾਰਨ ਤੋਂ, ਅੰਮ੍ਰਿਤਸਰ ਤੋਂ ਆਪਣੀਆਂ ਫਾਇਰ ਦੀਆਂ ਟੀਮਾਂ ਹੀ ਮੰਗਵਾ ਚੁੱਕੇ ਹਾਂ ਤਾਂ ਜੋ ਜਲਦੀ ਜਲਦੀ ਅੱਗ ਨੂੰ ਕਾਬੂ ਆ ਜਾ- ਜਾ ਸਕੇ।
ਕਿੰਨਾ ਚਿਰ ਹੋ ਗਿਆ ਅੱਗ ਲੱਗੀ ਨੂੰ, ਕਿੰਨੇ ਘੰਟੇ ਹੋ ਗਏ?
ਇਹ ਜੀ ਤਕਰੀਬਨ ਜੀ ਮਿਨੀਮਮ ਸਵਾ ਘੰਟੇ, ਡੇਢ ਘੰਟਾ ਹੋ ਚੁੱਕਾ ਜੀ।
ਕਿੰਨੀਆਂ ਗੱਡੀਆਂ ਆ ਗਈਆਂ ਜੀ ਹੁਣ ਤੱਕ ਆਪਣੀਆਂ ਪਾਣੀ ਵਾਲੀਆਂ?
ਕਿੰਨਾ ਕੁ ਨੁਕ-
ਹੁਣ ਤਾਂ ਜੀ ਸਾਡੇ ਕੋਲ ਜੀ ਇਹ ਪੰਜ ਛੇ ਗੱਡੀਆਂ ਆ ਚੁੱਕੀਆਂ ਜੀ, ਜੋ ਕਿ ਤੁਹਾਡੇ ਸਾਹਮਣੇ ਆ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਉਹਨਾਂ ਦੁਕਾਨ ਮਾਲਕਾਂ ਦਾ?
ਇਹਨਾਂ ਦੁਕਾਨ ਵਾਲੇ ਸਭ ਤੋਂ ਵੱਡੀ ਗੱਲ ਇਹ ਕਹਾਂਗੇ, ਰੱਬ ਦਾ ਸ਼ੁਕਰਗੁਜ਼ਾਰ ਕਰਾਂਗੇ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਉਸ ਤੋਂ ਇਲਾਵਾ ਦੇਖੋ ਜੀ, ਦੁਕਾਨਦਾਰ ਦਾ ਜੋ ਨੁਕਸਾਨ ਥੋੜਾ ਬਹੁਤਾ ਹੋਣਾ ਉਹ ਤਾਂ ਹੋਣਾ ਹੀ ਹੈ ਜੀ, ਤੇ ਅੱਗ ਵਿੱਚ ਤੋਂ ਬਹੁਤ ਮੁਸ਼ਕਲ ਹੈ ਜੀ ਉਹ ਬਚਣਾ।
ਆ
ਤੇ ਕਿੰਨੇ ਕੁ ਚਿਰ ਤੱਕ ਬੁਝ ਸਕਦੀ ਹੈ ਜਿਹੜੀ ਪੂਰੀ ਤਰ੍ਹਾਂ ਅੱਗ?
ਤੇ ਦੇਖੋ ਜੀ, ਅਸੀਂ ਤੁਹਾਡੇ ਸਾਹਮਣੇ ਆ, ਅਹ ਆਪਾਂ ਬਹੁਤ ਦਿੱਕਤ ਤੇ ਕਰ ਰਹੇ ਹਾਂ ਕਿ ਜਲਦੀ ਜਲਦੀ ਅੱਗ ਤੇ ਕਾਬੂ ਪਾਇਆ ਜਾ ਸਕੇ ਔਰ ਅਸੀਂ ਆਸ ਕਰਦੇ ਹਾਂ ਕਿ ਜਲਦੀ ਜਲਦੀ ਅੱਗ ਤੇ ਕਾਬੂ ਪਾਇਆ ਜਾਵੇਗਾ।
ਠੀਕ।
ਧੰਨਵਾਦ।
ਮੌਕੇ ਤੇ ਪਤਾ ਲੱਗਣ ਕਾਰਨ ਤੁਰੰਤ ਪਹੁੰਚੇ ਇੱਥੇ, ਪਤਾ ਲੱਗਾ ਵੀ ਅੱਗ ਲੱਗੀ ਹੋਈ ਹੈ ਜੀ। ਅੱਗ ਲੱਗਣ ਦਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਉਸੇ ਵੇਲੇ ਹੀ ਪੰਦਰਾਂ ਮਿੰਟ ਦੇ ਵਿੱਚ ਵਿੱਚ ਪਹੁੰਚ ਗਈਆਂ ਆਪਣੀ ਜੰਡਿਆਲਾ ਗੁਰੂ। ਬਾਕੀ ਕੁਝ ਤਰਨ ਤਾਰਨ ਤੋਂ ਆਈਆਂ, ਕੁਝ ਅੰਮ੍ਰਿਤਸਰ ਤੋਂ ਆਈਆਂ ਗੱਡੀਆਂ। ਫਾਇਰ ਅਫਸਰ ਆ ਕੇ ਸਾਰਾ ਕੁਝ ਉਹਨਾਂ ਦੀ ਨਿਗਰਾਨੀ ਹੇਠ ਹੁੰਦਿਆਂ ਹੋਇਆ ਠੀਕ ਹੋ ਰਿਹਾ। ਅੱਗ ਤੇ ਕਾਫੀ ਕੰਟਰੋਲ ਪਾ ਲਿਆ ਉਹਨਾਂ ਨੇ।
ਜਾਨੀ ਨੁਕਸਾਨ ਦਾ ਬਚਾਅ ਜੀ?
ਹਾਂਜੀ, ਜਾਨੀ ਨੁਕਸਾਨ ਦਾ ਬਚਾਅ ਜੀ।
ਪੁਲਿਸ ਤੈਨਾਤ ਸਾਰਾ ਸਾਰਾ।
ਸਾਰਾ ਕੁਝ ਤੁਹਾਡੇ ਸਾਹਮਣੇ ਦੇਖ ਹੀ ਰਹੇ, ਪੁਲਿਸ ਵੀ ਤੈਨਾਤ ਆ ਜੀ, ਗੱਡੀਆਂ ਦੀ ਤੈਨਾਤ ਤੁਸੀਂ ਆਪ ਦੇਖ ਲਓ, ਫਾਇਰ ਬ੍ਰਿਗੇਡ ਦੀਆਂ ਕਿਸ ਤਰ੍ਹਾਂ ਲ- ਲੱਗੀਆਂ ਹੋਈਆਂ। ਪਿੱਛੇ ਤੁਹਾਡੇ ਸਾਹਮਣੇ ਹਾਲੇ ਵੀ ਆਈ ਜਾ ਰਹੀਆਂ ਜੀ।
ਪੂਰੇ ਕੰਟੈਕਟ ਦੇ ਵਿੱਚ ਆ, ਬਾਰ-ਬਾਰ ਫੋਨ ਆ ਰਿਹਾ ਉਹਨਾਂ ਦਾ।
ਉਹਨਾਂ ਦੇ ਬਾਰ-ਬਾਰ ਜਿਹੜਾ ਫੋਨ ਕਰ ਰਹੇ ਨੇ, ਉਹਨਾਂ ਦਾ ਫੋਨ ਆ ਰਿਹਾ ਬਾਰ-ਬਾਰ ਕਿ
ਮਤਲਬ ਕਾਫੀ ਹੱਦ ਤੱਕ ਯਾਨੀ ਕੰਟਰੋਲ ਹੋ ਚੁੱਕੀ ਹੈ ਅੱਗ ਜੀ।
ਕੰਟਰੋਲ ਹੋ ਚੁੱਕੀ ਹੈ ਜੀ।
ਕੰਟਰੋਲ
ਹਾਂਜੀ ਹਾਂਜੀ
ਠੀਕ ਹੈ ਜੀ, ਠੀਕ
ਮੰਤਰੀ ਸਾਹਿਬ ਚਿੰਤਤ ਰਹਿੰਦੇ ਜਦੋਂ ਕੋਈ ਇਹੋ ਜਿਹੀ ਕੋਈ ਘਟਨਾ ਹੁੰਦੀ ਆ, ਉਹ ਚਿੰਤਤ ਹੁੰਦੇ ਨੇ ਹਮੇਸ਼ਾ।
ਠੀਕ ਹੈ ਜੀ,
ਉਹ ਬਾਰ-ਬਾਰ ਉਹਨਾਂ ਦਾ ਫੋਨ ਆ ਰਿਹਾ ਕਿ ਮੈਨੂੰ ਦੱਸਿਆ ਜਾਵੇ, ਅਪਡੇਟ ਦਿੱਤੀ ਜਾਵੇ ਕਿ ਕਿੰਨੀ ਜਲਦੀ ਕਿੰਨਾ ਕੁ ਰਹਿ ਗਿਆ, ਕਿੰਨਾ ਹੋ ਗਿਆ। ਉਹ ਚਿੰਤਤ ਨੇ ਇਸ ਚੀਜ਼ ਤੋਂ ਤੇ ਬਾਹਰ ਹੋਣ ਕਰਕੇ ਮੇਰਾ ਖਿਆਲ ਵੀ ਇੱਥੇ ਨਹੀਂ ਪਹੁੰਚ ਸਕੇ, ਨਹੀਂ ਤੇ ਉਹਨਾਂ ਦਾ ਇਹੋ ਜਿਹੇ ਸੁਭਾਅ ਦੇ ਮੰਤਰੀ ਨੇ ਕਿ ਉਹ ਤੁਰੰਤ ਇੱਥੇ ਆਪ ਖੁਦ ਪਹੁੰਚ ਜਾਂਦੇ।
ਪਹੁੰਚਣਾ ਸੀ
ਠੀਕ ਹੈ। ਕਾਰੋਬਾਰ ਰੋਡ ਦੇ ਉੱਤੇ ਖੇਤੀ ਸਟੋਰ ਨੂੰ ਅੱਗ ਲੱਗੀ, ਉਹਦੇ ਬਾਰੇ ਦੱਸੋ ਜੀ, ਕਦੋਂ ਕੁ ਪਤਾ ਚੱਲਿਆ ਭਾਈ ਤੁਹਾਨੂੰ?
ਬੜੀ ਮੰਦਭਾਗੀ ਘਟਨਾ ਵਾ ਜੀ ਇਹ, ਬੜਾ ਅਫਸੋਸ ਵਾਲੀ ਗੱਲ ਹੈ ਕਿ ਜੋਸ਼ਨ ਖੇਤੀ ਸਟੋਰ ਜੋ ਵੈਰੋਵਾਲ ਰੋਡ ਦਸਹਿਰਾ ਗਰਾਊਂਡ ਦੇ ਬਿਲਕੁਲ ਸਾਹਮਣੇ ਆ, ਉੱਥੇ ਐਤਵਾਰ ਹੋਣ ਕਰਕੇ, ਬੰਦ ਹੋਣ ਕਰਕੇ ਵਜ੍ਹਾ ਨੂੰ ਚੇਤ ਜਿਹੜੀ ਆ ਅੱਗ ਲੱਗੀ ਆ। ਉਹਦਾ ਪਤਾ ਹਾਲਾਤਾਂ ਦਾ ਤੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਫਿਰ ਵੀ ਜਿਹੜੀ ਹੈਗੀ ਆ ਜੰਡਿਆਲਾ ਗੁਰੂ ਵਿੱਚ ਇੱਕ ਸਹੂਲਤ ਹੋਣ ਕਰਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੁਰੰਤ ਮੌਕੇ ਤੇ ਪਹੁੰਚ ਕੇ ਇੱਥੇ ਉਹਨਾਂ ਨੇ ਆਪਣੇ ਵੱਲੋਂ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਜਿਹੜੀ ਅੰਮ੍ਰਿਤਸਰ ਤੋਂ ਗੱਡੀਆਂ ਲਗਾਤਾਰ ਨਾਲ ਜਿੱਥੇ ਆ ਰਹੀਆਂ ਨੇ, ਦੁਕਾਨ ਕਾਫੀ ਲੰਮੀ ਹੋਣ ਕਰਕੇ ਦਿੱਕਤ ਆ ਰਹੀ ਆ, ਪਰੇਸ਼ਾਨੀ ਹੋ ਰਹੀ ਆ ਕਿ ਉਹ ਕੈਮੀਕਲਸ ਦੀਆਂ ਜਿਹੜੀਆਂ ਅੰਦਰ ਸਾਰਾ ਮਟੀਰੀਅਲ ਹੈ, ਉਹਦੇ ਕਰਕੇ ਥੋੜ੍ਹਾ ਜਿਹੜਾ ਧੂੰਆਂ ਵੀ ਜਿਹੜਾ ਖਤਰਨਾਕ ਹੈ। ਫਿਰ ਵੀ ਸਾਡੇ ਜਿਹੜੇ ਆ ਮੁੰਡੇ ਫਾਇਰ ਬ੍ਰਿਗੇਡ ਦੇ ਯੋਧੇ ਨੇ, ਮੈਂ ਤਾਂ ਸਲਾਮ ਕਰਦਾ, ਸਲੂਟ ਕਰਦਾ ਉਹਨਾਂ ਨੂੰ ਕਿ ਉਹ ਇੰਨੀ ਕੋਸ਼ਿਸ਼ ਦੇ ਬਾਵਜੂਦ ਆਪਣੀ ਪੂਰੀ ਲੱਗੇ ਹੋਏ ਨੇ। ਇੰਨਾ ਜਿਹੜਾ ਚੜ੍ਹ ਰਿਹਾ, ਬਾਹਰ ਜਿਹੜੇ ਬੰਦੇ ਖੜੇ ਆ ਉਹਨਾਂ ਦੇ ਉੱਤੇ ਵੀ ਧੂੰਆਂ ਜਿਹੜਾ ਵਾ ਬੜਾ ਉਹ ਖਤਰਨਾਕ ਜਿਹਾ ਚੜ੍ਹ ਰਿਹਾ ਵਾ, ਪਰ ਫਿਰ ਵੀ ਉਹ ਆਪਣੀ ਕੋਸ਼ਿਸ਼ ਤਹਿਤ ਆਪਣੇ ਪੂਰੇ ਜੱਦੋ-ਜਹਿਦ ਨਾਲ ਲੱਗੇ ਹੋਏ ਨੇ। ਗੁਰੂ ਮਹਾਰਾਜ ਅੱਗੇ ਅਰਦਾਸ ਹੈ ਕਿ ਛੇਤੀ ਤੋਂ ਛੇਤੀ ਇਹ ਜਲਦੀ ਆ ਜਿਹੜੀ ਆ ਅੱਗ ਦੇ ਉੱਤੇ ਤੁਰੰਤ ਜਿਹੜਾ ਕਾਬੂ ਪਾਇਆ ਜਾਵੇ। ਬਾਕੀ ਜਿਹੜੀ ਟੀਮ ਹੈ ਜੀ ਇੱਥੋਂ, ਸਤਿੰਦਰ ਭਾਜੀ ਹੈ, ਮੰਤਰੀ ਸਾਹਿਬ ਦੇ ਬ੍ਰਦਰ, ਇੱਥੋਂ ਜਿੰਨਾ ਜਿਵੇਂ ਪਤਾ ਲੱਗਾ ਕਿ ਇੱਥੇ ਅੱਗ ਲੱਗੀ ਆ, ਇੱਥੇ ਤੁਰੰਤ ਪਹੁੰਚਣ ਦੀ ਕੋਸ਼ਿਸ਼ ਕੀਤੀ ਗਈ ਆ। ਚਲੋ ਦੇਖੋ ਕਰਨਾ ਤੇ ਉਹ ਮਹਾਰਾਜ ਨੇ ਜਾਂ ਫਾਇਰ ਬ੍ਰਿਗੇਡ ਦੇ ਜਿਹੜੇ ਜਿੰਨੀਆਂ ਵੀ ਗੱਡੀਆਂ ਲੱਗੀਆਂ ਵਾ, ਤੁਰੰਤ ਅੱਧੇ ਪੰਦਰਾਂ ਵੀਹ ਮਿੰਟ ਦੇ ਵਿੱਚ ਮੈਂ ਗੱਡੀਆਂ ਇੱਥੇ ਪਹੁੰਚ ਗਈਆਂ ਸੀ। ਪਰ ਐਤਵਾਰ ਹੋਣ ਕਰਕੇ, ਦੁਕਾਨਾਂ ਬੰਦ ਹੋਣ ਕਰਕੇ, ਪਿੱਛੋਂ ਲੰਮੀ ਦੁਕਾਨ ਹੋਣ ਕਰਕੇ ਥੋੜ੍ਹੀ ਜਿਹੀ ਬੁਝਾਉਣ ਦੇ ਵਿੱਚ ਦਿੱਕਤ ਆ ਰਹੀ ਆ, ਪਰ ਫਿਰ ਵੀ ਹੁਣ ਕਾਫੀ ਕੰਟਰੋਲ ਹੈ। ਕੰਟਰੋਲ ਥੋੜ੍ਹਾ ਜਲਦੀ ਕੁਛ ਮਹਾਰਾਜ ਕਰਕੇ ਅਰਦਾਸ ਬੇਨਤੀ ਹੈ ਜੀ ਕਿ ਜਿੰਨਾ ਮੈਂ ਦਸ ਦਸ ਗੱਡੀਆਂ ਆ ਚੁੱਕੀਆਂ ਜੀ, ਗੱਡੀਆਂ ਤਿੰਨ ਗੱਡੀਆਂ ਤੇ ਆਪਣੀਆਂ ਲੋਕਲ ਹੀ ਇੱਥੇ ਉਹ ਲਗਾਤਾਰ ਲੈ ਕੇ ਆ ਰਹੀਆਂ, ਪਾਣੀ ਭਰ ਭਰ ਕੇ ਲੈ ਕੇ ਆ ਰਹੀਆਂ।
ਕਿੰਨੀਆਂ ਗੱਡੀਆਂ ਆ ਗਈਆਂ ਜੀ ਪਾਣੀ ਦੀਆਂ ਹੁਣ ਤੱਕ?
ਬਾਕੀ ਅੰਮ੍ਰਿਤਸਰ ਤੋਂ ਗੱਡੀਆਂ ਵੀ ਜਿਹੜੀਆਂ ਆਈਆਂ ਵਾ।
ਅੱਗ ਤੇ ਕਾਬੂ ਪਾਇਆ ਗਿਆ ਜੀ?
ਹਾਂ ਜੀ, ਕਾਫੀ ਹੁਣ ਤੇ ਤਾਂ ਤੁਸੀਂ ਦੇਖ ਰਹੇ ਹੋ ਆਪ, ਤੁਸੀਂ ਇੱਥੇ ਹੋ, ਤੁਸੀਂ ਕਵਰਿੰਗ ਕਰ ਰਹੇ ਹੋ ਸਾਰੀ, ਇਹ ਹੋ ਰਿਹਾ ਵਾ ਤਾਂ ਕਾਫੀ ਕਵਰ ਹੋ ਗਈ ਆ। ਮੈਂ ਤੁਹਾਨੂੰ ਬੇਨਤੀ ਇਹੀ ਕਰ ਰਿਹਾ ਕਿ ਦੁਕਾਨ ਕਾਫੀ ਲੰਮੀ ਹੋਣ ਕਰਕੇ ਪਿੱਛੋਂ ਜਿਹੜਾ ਸੌ ਫੁੱਟ ਦੇ ਲੰਮੀ ਦੁਕਾਨ ਹੈ ਤਕਰੀਬਨ, ਉਹਦੇ ਕਰਕੇ ਥੋੜ੍ਹੀ ਜਿਹੀ ਮੁਸ਼ਕਲ ਦਿੱਕਤ ਜ਼ਰੂਰ ਆ ਰਹੀ ਹੈ। ਬਟ ਨਾਲ ਹੈਗੀ ਕੈਮੀਕਲਸ ਆ, ਕੈਮੀਕਲਸ ਕਰ ਹੋਣ ਕਰਕੇ ਧੂੰਆਂ ਜਿਹੜਾ ਵਾ ਚੜ੍ਹਦਾ ਵਾ, ਜਿਹੜੇ ਮੁੰਡੇ ਫਾਇਰ ਬ੍ਰਿਗੇਡ ਵਾਲੇ ਵੀ ਆ ਉਹਨਾਂ ਨੂੰ ਦਿੱਕਤ ਆ ਰਹੀ ਹੈ ਇਹਨੂੰ ਕਵਰ ਕਰਨ ਦੇ ਵਿੱਚ, ਪਰ ਫਿਰ ਵੀ ਉਹ ਆਪਣੀ ਪੂਰੀ ਆਪਣੀ ਜਾਨ ਨੂੰ ਜੋਖਮ ਵਿੱਚ ਡਾਲ ਕੇ ਤਾਂ ਬਿਲਕੁਲ ਆਪਣਾ ਜਦੋਜਹਿਦ ਕਰ ਰਿਹਾ ਕਿ ਇੱਥੇ ਜਲਦੀ ਤੋਂ ਜਲਦੀ ਕਾਬੂ ਪਾਇਆ ਪਾਇਆ ਜਾਵੇ। ਔਰ ਅਰਦਾਸ ਬੇਨਤੀ ਕਰਦੇ ਹਾਂ ਅਰਦਾਸ ਉਹਦੇ ਅੱਗੇ ਇਹ ਜਲਦੀ ਤੋਂ ਜਲਦੀ ਜਿਹੜਾ ਜੋ ਘਟਨਾ ਹੋਈ ਹੈ ਬੜੀ ਬਦ ਮੰਦਭਾਗੀ ਹੈ, ਗੁਰੂ ਮਹਾਰਾਜ ਕਿਸੇ ਨਾਲ ਵੀ ਇਹੋ ਜਿਹੀ ਘਟਨਾ ਨਾ ਹੋਵੇ। ਸੋ ਜੋ ਵੀ ਇਹਨਾਂ ਦਾ ਹੋਇਆ ਨੁਕਸਾਨ ਹੋਇਆ ਵਾ ਉਹ ਤੇ ਹੈਗਾ ਹੀ ਆ, ਪਰ ਅਸੀਂ ਕਹਿੰਦੇ ਆਸੇ ਪਾਸੇ ਦਾ ਜੋ ਨੁਕਸਾਨ ਜਿਹੜਾ ਉਹ ਹੁਣ ਬਚ ਜਾਵੇ, ਇਹੀ ਬਸ ਹੈਗਾ ਜੀ।
ਫਾਇਰ ਬ੍ਰਿਗੇਡ।